ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਕੇਵਲ ਸਿੰਘ ਲਾਡੀ, ਪਿੰਡ ਡੁੱਡੀਪੁਰ ਤੋਂ। ਮੈਂ ਬਤੌਰ ਆਮ ਆਦਮੀ ਪਾਰਟੀ ਵੱਲੋਂ ਸਰਪੰਚੀ ਦੀ ਸੇਵਾ ਨਿਭਾ ਰਿਹਾ ਪਿੰਡ ਡੁੱਡੀਪੁਰ ਦੇ ਵਿੱਚ, ਜੋ ਕਿ ਮੈਨੂੰ ਪ੍ਰਮਾਤਮਾ ਨੇ ਮੌਕਾ ਦਿੱਤਾ। ਹਾਂਜੀ।
ਤੇ ਤੁਹਾਡੇ ਪਿੰਡ 'ਚ ਕੀ ਕੀ ਵਿਕਾਸ ਹੋ ਚੁੱਕੇ ਨੇ ਹੁਣ?
ਵੇਖੋ ਜੀ, 19 ਤੋਂ 19 20 ਫਲੱਸ਼ਾਂ ਜਿਹੜੀਆਂ ਮੈਂ ਉਹ ਬਣਵਾਈਆਂ ਜੀ ਆਮ ਪਾਰਟੀ ਦੇ ਸਰਕਾਰ ਦੇ ਵਿੱਚ, ਤੇ ਦੂਸਰਾ ਗਲੀਆਂ ਦਾ ਕੰਮ ਸਾਨੂੰ ਉਹ ਵੀ ਅਸੀਂ 1100 ਫੁੱਟ ਤੇ 1600 ਫੁੱਟ ਚੌੜਾਈ ਤੇ ਪਲੱਸ ਸੀਵਰੇਜ ਪਵਾਇਆ ਜੀ ਪਿੰਡ ਦੇ ਵਿੱਚ।
ਹੋਰ ਕੀ ਕੀ ਵਿਕਾਸ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪਿੰਡ 'ਚ ਹੋਏ ਤੇ ਹੋਰ ਨਿਖਾਰ ਆਏ?
ਮੈਂ ਚਾਹੁੰਦਾ ਜੀ ਸਾਡੇ ਪਿੰਡ ਦਾ ਨਾ ਇੱਕ ਲੁੱਕ ਵਾਲਾ ਰੋਡ ਆ ਥੋੜਾ ਜਿਹਾ, ਉਹ ਇੱਕ ਬਣ ਜਾਵੇ, ਤੇ ਇੱਕ ਛੱਪੜ ਦਾ ਕੰਮ ਬੜੇ ਸਮੇਂ ਤੋਂ ਰੁਕਿਆ ਹੋਇਆ, ਜਿਹਦੇ 'ਚ ਪਾਣੀ ਦੀ ਬੜੀ ਪ੍ਰੋਬਲਮ ਆ ਰਹੀ ਆ, ਜਿਹਦੇ 'ਚ ਕਿ ਦੂਸਰਾ ਸਰਪੰਚ ਬਣਨ ਦੇ ਕਾਰਨ ਉਹ ਥੋੜਾ ਜਿਹਾ ਸਟਾਪ ਹੋ ਗਿਆ। ਮੈਂ ਚਾਹੁੰਦਾ ਜੀ ਕਿ ਉਹ ਵੀ ਕੰਮ ਹੋ ਜਾਏ ਤੇ ਲਾਈਟਾਂ ਲੱਗ ਜਾਣ ਤੇ ਬਹੁਤ ਵਧੀਆ ਹੋ ਜਾਵੇਗਾ।
ਕੀ ਚਾਹੁੰਦੇ ਹੋ, ਕਿਹੜੀ ਸਰਕਾਰ ਆਉਣੀ ਚਾਹੀਦੀ?
ਸਰਕਾਰ ਵੇਖੋ ਬਹੁਤ ਵਧੀਆ ਜੀ, ਜਿਸ ਸਰਕਾਰ ਨੇ ਏਡੇ ਏਡੇ ਫਾਇਦੇ ਕੀਤੇ ਆ, ਜਿਵੇਂ ਕਿ ਪਹਿਲਾਂ ਤੇ 80 ਦਾ ਸੀ 600 ਯੂਨਿਟ, ਹੁਣ ਉਹ 600 ਯੂਨਿਟ ਜਨਰਲ, BC ਸਾਰਿਆਂ ਦਾ ਹੀ ਹੋਇਆ। ਪਰ ਕਿਤੇ ਨਾ ਕਿਤੇ ਲੋਕ ਫਾਇਦਾ ਲੈ ਕੇ ਵੀ ਚਾਹੁੰਦੇ ਨਹੀਂ ਇਸ ਪਾਰਟੀ ਨੂੰ ਅੱਗੇ ਲੈ ਕੇ ਆਉਣਾ, ਪਰ ਗਰੀਬ ਵਰਗ, ਜ਼ਿਮੀਂਦਾਰ ਭਰਾ ਸਾਰੇ ਨਾਲ ਆ ਪਾਰਟੀ ਦੇ। ਬਹੁਤ ਵਧੀਆ ਕੰਮ ਕਰ ਰਹੀ ਹੈ ਜੀ ਪਾਰਟੀ। ਜਿਵੇਂ ਕਿ ਬੰਬੀਆਂ ਦਾ ਕੰਮ ਸੀ ਮੇਨ, ਜਿਹੜੇ ਰਾਤ ਦੇ ਟਾਈਮ ਜ਼ਿਮੀਂਦਾਰ ਭਰਾ ਪਾਣੀ ਲਾਉਣ ਜਾਂਦੇ ਸੀ, ਉਹ ਵੀ ਦਿਨ ਦੇ ਟਾਈਮ ਉਹਨਾਂ ਨੇ ਲਾਈਟ ਕਰ ਦਿੱਤੀ ਹੈ ਤੇ ਸ਼ਾਮ ਦੇ ਟਾਈਮ ਲੋਕ ਬਹੁਤ ਆਨੰਦ ਮਾਣ ਰਹੇ ਨੇ। 600 ਯੂਨਿਟ ਦਾ ਵੀ ਬਹੁਤ ਵੱਡਾ ਫਾਇਦਾ ਹੋ ਰਿਹਾ। ਜਿਹੜੀ ਵੋਟ ਆ ਉਹ ਆਮ ਪਾਰਟੀ ਨੂੰ ਹੀ ਪੈਣੀ ਚਾਹੀਦੀ ਹੈ ਜੀ, ਹੱਕ ਆਮ ਆਦਮੀ ਪਾਰਟੀ ਦਾ ਹੀ ਬਣਦਾ ਜੀ।